ਲੋਕ ਸਭਾ ਚੋਣਾਂ ਤੋਂ ਬਾਅਦ ਭਾਜਪਾ ਵਰਕਰਾਂ ਦੇ ਵੱਲੋਂ ਲਗਾਤਾਰ ਕੇਂਦਰੀ ਰਾਜ ਮੰਤਰੀ ਬਣੇ ravneet singh bittu ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ ਤੇ ਉੱਥੇ ਹੀ ਬੀਤੇ ਦਿਨ ਭਾਜਪਾ ਤਾਜਪੁਰ ਮੰਡਲ ਅਧਿਅਕਸ਼ ਹਰਬੰਸ ਸਿੰਘ ਸਲੂਜਾ ਦੇ ਨਿੱਜੀ ਸਥਾਨ ਤੇ ਵੀ ਉਹਨਾਂ ਦੀ ਟੀਮ ਦੇ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਲੁਧਿਆਣਾ ਪਹੁੰਚੇ ਕੇਂਦਰੀ ਰਾਜ ਮੰਤਰੀ ravneet singh bittu ਦੇ ਵੱਲੋਂ ਹੁਣ ਤਿੰਨ ਮੁੱਖ ਚੀਜ਼ਾਂ ਤੇ ਫੋਕਸ ਕੀਤਾ ਜਾ ਰਿਹਾ ਹੈ, ਜਿਨ੍ਹਾਂ ਦੇ ਵਿੱਚ railway station, ਬੁੱਢਾ ਦਰਿਆ ਅਤੇ airport ਸ਼ਾਮਿਲ ਨੇ ਤੇ ਇਹਨਾਂ ਤਿੰਨਾਂ ਤੇ ਤਰਕ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਹੈ। ਇਹਦੇ ਨਾਲ ਹੀ ਉਹਨਾਂ ਨੇ ਹੋਰ ਕੀ ਕੀ ਨਵੇਂ ਪ੍ਰੋਜੈਕਟਾਂ ਦੇ ਬਾਰੇ ਗੱਲਬਾਤ ਕੀਤੀ, ਕਿਸ ਤਰ੍ਹਾਂ ਲੁਧਿਆਣਾ ਸ਼ਹਿਰ ਦੀ ਨੁਹਾਰ ਨੂੰ ਬਦਲਣ ਦੀ ਗੱਲ ਕੀਤੀ ਹੈ, ਆਓ ਸੁਣਾਉਂਦੇ ਹਾਂ। ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ SMZ News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਇਸ ਵੇਲੇ ਅਸੀਂ ਤੁਹਾਨੂੰ ਇੱਕ ਅਜਿਹੇ ਸ਼ਖਸੀਅਤ ਦੇ ਨਾਲ ਰੂਬਰੂ ਕਰਾਉਣ ਜਾ ਰਹੇ ਹਾਂ ਜੋ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਬਹੁਤ ਹੀ ਵਧੀਆ ਅਕਸ਼ ਨੇ ਤੇ ਗੱਲਬਾਤ ਕਰਦੇ ਹਾਂ ravneet bittu ਜੀ ਦੇ ਨਾਲ ਕਿ ਮੰਤਰੀ ਬਣਨ ਤੋਂ ਬਾਅਦ ਲੁਧਿਆਣਾ ਦੇ ਲਈ ਕੀ ਏਜੰਡਾ ਲੈ ਕੇ ਆਏ ਨੇ। ਆਓ ਕਰਦੇ ਹਾਂ ਗੱਲਬਾਤ। ਦੀ ਜ਼ਿੰਮੇਵਾਰੀ ਮਿਲੀ ਹੈ, ਲੁਧਿਆਣਾ ਦੇ ਲਈ ਸਭ ਤੋਂ ਪਹਿਲਾ ਏਜੰਡਾ ਤੁਸੀਂ ਕੀ
ਦੇਖੋ, ਸਭ ਤੋਂ ਪਹਿਲਾਂ ਤਾਂ ਅੱਜ ਅਸੀਂ, ਮੈਂ ਤੇ ਪ੍ਰਧਾਨ ਜੀ, ਸਾਡੇ ਮੰਡਲ ਪ੍ਰਧਾਨ, ਸਾਰਿਆਂ ਨੂੰ ਅਸੀਂ ਧੰਨਵਾਦ ਕਰਨ ਆਏ ਸੀ, ਕਿਉਂਕਿ ਸਲੂਜਾ ਸਾਹਿਬ ਦੇ ਜਿਹੜੇ ਮੰਡਲ 'ਚ ਤਿੰਨ ਵਾਰਡ ਪੈਂਦੇ ਆ, ਤਿੰਨੋਂ ਵਾਰਡ ਅਸੀਂ ਬਹੁਤ ਵਧੀਆ ਲੀਡ ਨਾਲ ਇੱਥੇ ਜਿੱਤੇ ਆ ਇਹ ਈਸਟ ਹਲਕੇ 'ਚ, ਤੇ ਬੜੀ ਵੱਡੀ ਲੀਡ, ਮਤਲਬ ਪੰਜਾਹ ਪੰਜਾਹ ਹਜ਼ਾਰ ਵੋਟ ਆ ਜਿਹੜੀ ਉਹ ਲੋਕਾਂ ਨੇ, ਆਵਾਮ ਨੇ ਪਾਈ ਤੇ ਸਾਡੀ bjp ਦੇ ਬਹੁਤ ਵਰਕਰਾਂ ਨੇ ਮਿਹਨਤ ਕੀਤਾ, ਉਹਨਾਂ ਦਾ ਧੰਨਵਾਦ।
ਅੱਛਾ ਸਰ, ਚਲੋ ਠੀਕ ਹੈ, ਹੋਰ ਮੀਟਿੰਗ ਵੀ ਚੱਲਦੀ ਨਾ। ਉਹ।
ਉਦੋਂ ਬਾਅਦ ਹੁਣ ਤੁਸੀਂ ਸਵਾਲ ਕੀਤਾ ਵੀ ਲੁਧਿਆਣੇ ਦਾ, ਲੁਧਿਆਣੇ ਦੇ ਵਿੱਚ ਜਿਹੜਾ ਕੁਝ ਵੀ ਚੱਲ ਰਿਹਾ ਉਹ ਸੈਂਟਰ ਗਵਰਨਮੈਂਟ ਦਾ ਚੱਲ ਰਿਹਾ, ਪੰਜਾਬ ਸਰਕਾਰ ਦਾ ਤਾਂ ਉਹਦੇ ਵਿੱਚ ਫੁੱਟੀ ਕੌੜੀ ਵੀ ਹੈ। ਜੇ ਮੈਂ railway station ਦੀ ਗੱਲ ਕਰਾਂ, ਉਹ ਸੈਂਟਰ ਗਵਰਨਮੈਂਟ, ਜੇ ਸਮਾਰਟ ਸਿਟੀ ਦੇ ਪ੍ਰੋਜੈਕਟ ਚੱਲ ਰਹੇ ਆ ਉਹ ਸੈਂਟਰ ਗਵਰਨਮੈਂਟ, ਜੇ ਕੋਈ ਸੜਕਾਂ ਦੇ ਕੰਮ ਚੱਲ ਰਹੇ ਆ ਉਹ ਸੈਂਟਰ ਗਵਰਨਮੈਂਟ, ਜੇ ਕੋਈ ਨਹਿਰੀ ਪਾਣੀ ਦਾ ਪ੍ਰੋਜੈਕਟ ਚੱਲ ਰਿਹਾ ਜਿਹੜਾ ਕਿ ਤਕਰੀਬਨ ਗਿਆਰਾਂ ਸੌ ਕਰੋੜ ਦਾ ਹੈ, ਉਹ ਨਹਿਰ ਨਹਿਰ ਦਾ ਪਾਣੀ ਸਾਰੇ ਸ਼ਹਿਰ ਨੂੰ ਮਿਲੇ, ਉਹ ਗਿਆਰਾਂ ਸੌ ਕਰੋੜ ਦਾ ਪ੍ਰੋਜੈਕਟ ਜਿਹੜਾ ਉਹ ਚੱਲ ਰਿਹਾ। ਉਦੋਂ ਬਾਅਦ ਬੁੱਢਾ ਦਰਿਆ ਬਣਾਉਣ ਦੀ ਸਾਢੇ ਛੇ ਸੌ ਕਰੋੜ ਉਹ ਸੈਂਟਰ ਗਵਰਨਮੈਂਟ ਦਾ ਚੱਲ ਰਿਹਾ। ਉਧਰ airport ਬਣ ਰਿਹਾ, ਉਹ ਸੈਂਟਰ ਗਵਰਨਮੈਂਟ ਦਾ ਬਣ ਰਿਹਾ। ਅਸੀਂ ਤਾਂ ਬਸ ਇਸ ਪ੍ਰੋਜੈਕਟ ਨੇ ਜਿਹੜੇ ਪਹਿਲਾਂ ਤਾਂ ਇਹ ਸਿਰੇ ਚੜਾਉਣੇ ਜੀ, ਸੈਂਕੜੇ ਕਰੋੜਾਂ ਰੁਪਈਆ ਜਿਹੜਾ ਲੁਧਿਆਣੇ ਨੂੰ ਆਇਆ ਪਿਆ। ਆਉਣ ਵਾਲੇ ਦਿਨਾਂ 'ਚ ਸਾਰੀ bjp ਦੀ ਟੀਮ, ਮੈਂ ਪ੍ਰਧਾਨ ਜੀ ਨੂੰ ਇਹ ਬੇਨਤੀ ਵੀ ਕਰੂੰਗਾ ਤੇ ਸਾਰੇ ਜਿਸ ਜਿਸ ਏਰੀਏ 'ਚ ਇਹ ਪ੍ਰੋਜੈਕਟ ਚੱਲ ਰਹੇ ਆ ਉਹ ਜਾ ਕੇ ਵਿਜ਼ਿਟ ਵੀ ਕਰਨਗੇ, ਦੇਖਣਗੇ ਵੀ ਤੇ ਆ ਕੇ ਰਿਪੋਰਟ ਆਪਣੀ ਜਿਹੜੀ ਤਿਆਰ ਕਰਕੇ ਉਹ ਵੀ ਦੇਣਗੇ ਤੇ ਜਿਹੜੀ ਕਿ ਉਹਨੂੰ ਸਟ੍ਰੀਮਲਾਈਨ ਕੀਤਾ ਜਾਵੇ। ਜੇ ਐਡਮਿਨਿਸਟ੍ਰੇਸ਼ਨ ਨਾਲ ਪਿਆਰ ਨਾਲ ਸਾਰਿਆਂ ਨਾਲ ਮੀਟਿੰਗਸ ਕਰਕੇ ਉਹਨਾਂ ਨਾਲ ਇਹ ਪ੍ਰੋਜੈਕਟ ਅੱਗੇ ਵਧਾਵਾਂਗੇ। ਜੇ ਲੱਗਦਾ ਹੋਇਆ ਵੀ ਜਿਹੜੀ ਸਟੇਟ ਗਵਰਨਮੈਂਟ ਆ ਉਹ ਕੋਆਪਰੇਟ ਨਹੀਂ ਕਰ ਰਹੀ, ਤੇ ਫਿਰ ਸਾਨੂੰ ਐਜੀਟੇਸ਼ਨ ਰਾਹ ਹੈ ਜਿਹੜਾ ਉਹ ਵੀ ਇਖਤਿਆਰ ਕਰਨਾ ਪਊ। ਉਹਦੇ ਲਈ ਚਾਹੇ ਅਸੀਂ ਜਿਹੜੇ ਇਹਨਾਂ ਦੇ ਦਫ਼ਤਰਾਂ ਦੇ ਘਿਰਾਓ ਕਰੀਏ, ਚਾਹੇ ਮਿਨਿਸਟਰੀਆਂ ਦੇ ਦਫ਼ਤਰ ਦੇ ਘਿਰਾਓ ਕਰੀਏ, ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹ ਆਉਣ ਵਾਲੇ ਦਿਨਾਂ 'ਚ ਹੋਣਗੀਆਂ। ਤੇ ਇੱਕ ਮੈਂ ਜ਼ਰੂਰ ਤੁਹਾਡੇ ਰਾਹੀਂ ਖਾਸ ਤੌਰ ਤੇ ਲੁਧਿਆਣਾ ਦੀ ਕਾਰਪੋਰੇਸ਼ਨ ਜਿਹੜੀ ਬਿਲਕੁਲ ਡਿਫੰਕ ਹੋਈ ਆ, ਜਿਹੜੀ ਇਲੈਕਸ਼ਨ ਕਰਾਉਣ ਤੋਂ ਦੋ ਸਾਲ ਤੋਂ ਉੱਤੇ ਹੋ ਗਏ ਭੱਜੀ ਹੋਈ ਆ, ਬਰਸਾਤ ਬਰਸਾਤਾਂ ਦਾ ਟਾਈਮ ਆ ਜਿਹੜਾ ਉਹ ਆਉਣ ਵਾਲਾ, ਤੇ ਆਪਣੀ ਤਿਆਰੀ ਕੱਸ ਲੈਣ। ਮੁੜ ਕੇ ਜੇ ਕਿਤੇ ਵੀ ਪਾਣੀ ਦੀ ਸਥਿਤੀ ਖਰਾਬ ਹੋਈ, ਵਿਗੜੀ, ਸੜਕਾਂ ਟੁੱਟੀਆਂ, ਲੋਕਾਂ ਨੂੰ ਪ੍ਰੋਬਲਮ ਆਈ, ਤੇ ਉਹਦੀ ਭਰਪਾਈ ਆ ਜਿਹੜੀ ਉਹ ਫਿਰ ਕਰਨੀ ਪਊ। ਇਸ ਕਰਕੇ ਹੁਣੀ ਆਪਣੀ ਤਿਆਰੀ ਕਰ ਲਓ, ਐਡਮਿਨਿਸਟ੍ਰੇਸ਼ਨ ਆਪਣਾ ਗੇਅਰ ਅਪ ਕਰ ਲਵੇ ਉਸ ਚੀਜ਼ ਲਈ। ਹੁਣ ਮੌਕਾ ਹੈ, ਬਰਸਾਤਾਂ ਸ਼ੁਰੂ ਹੋਣ ਨੂੰ ਚੰਦ ਜਿਹੜੇ ਆ ਉਹ ਦਿਨ ਰਹਿ ਗਏ ਆ, ਤੇ ਅਗਲੇ ਦੋ ਮਹੀਨੇ ਬਰਸਾਤਾਂ ਚੱਲਣੀਆਂ।
ਬਿੱਟੂ ਜੀ, ਜਿਸ ਤਰ੍ਹਾਂ ਐਕਸ਼ਨ ਮੋਡ ਦੇ ਵਿੱਚ ਤੁਹਾਨੂੰ ਦੇਖਿਆ ਜਾ ਰਿਹਾ ਹੈ ਤੇ ਅੱਜ ਤੁਸੀਂ ਪੇਂਡੂ ਵਿਕਾਸ ਦੀ ਵੀ ਗੱਲ ਕੀਤੀ ਹੈ, ਮੁੱਦਾ ਚੁੱਕਿਆ ਇਸ ਚੀਜ਼ ਦਾ, ਪਰ ਉਸ ਦੇ ਨਾਤੇ ਤੁਸੀਂ ਕਿਹਾ ਕਿ ਮੈਂ ਪੰਜਾਬ ਦਾ ਨਿਵਾਸੀ ਵੀ ਹਾਂ। ਇੱਕ ਸਿੱਖੀ ਹੋਣ ਦੇ ਨਾਤੇ ਜਿਹੜੇ ਖਬਰਾਂ ਆ ਰਹੀਆਂ ਨੇ ਕਿ ਹਿਮਾਚਲ ਦੇ ਵਿੱਚ ਪੰਜਾਬੀਆਂ ਤੇ ਹਮਲਾ ਹੋ ਰਿਹਾ ਹੈ, ਇਸ ਤੇ ਕੀ ਕਹਿਣਾ ਚਾਹੋਗੇ?
ਮੈਂ ਦੇਖੋ, ਫਿਰ ਉਹੀ ਗੱਲ ਹੋਈ, ਮੈਂ ਮੇਰੀ ਛੋਟੀ ਭੈਣ, ਮੈਂ ਬਾਰ-ਬਾਰ ਇਹ ਮੁੱਦਾ ਮੈਂ ਇੱਕ ਵਾਰ ਨਹੀਂ, ਇਹ ਗੱਲਾਂ ਹੋਣ ਤੋਂ ਪਹਿਲਾਂ ਜਦੋਂ ਵੀ ਮੈਂ ਉਰੇ ਬੋਲਿਆ, ਜਦੋਂ ਵੀ ਇਹ ਇਹ ਵੀ ਕਿਹਨੇ ਬੀਜਿਆ, ਇਹ ਕਾਂਗਰਸ ਪਾਰਟੀ ਨੇ ਬੀਜਿਆ।
ਜੀ ਜੀ
ਇਹ ਗੱਲਾਂ ਇਹਨਾਂ ਦੇ ਚਰਨਜੀਤ ਚੰਨੀ ਨੇ ਕੀਤੀਆਂ ਵੀ ਅਸੀਂ ਚੱਕ ਕੇ ਬਾਹਰ ਸਿੱਟ ਦਾਂਗੇ ਯੂਪੀ ਬਿਹਾਰ ਵਾਲਿਆਂ ਨੂੰ।
ਜੀ
ਇਹ ਗੱਲ ਇਹਨਾਂ ਦੇ ਖਹਿਰਾ ਸਾਹਿਬ ਨੇ, ਇਹਨਾਂ ਦੇ ਕੈਂਡੀਡੇਟ ਨੇ ਕੀਤੀ ਵੀ ਯੂਪੀ, ਬਿਹਾਰ, ਉੱਤਰਾਖੰਡ, ਹਿਮਾਚਲ, ਰਾਜਸਥਾਨ ਜਿੰਨੇ ਵੀ ਲੋਕ ਨੇ ਉਹਨਾਂ ਨੂੰ ਵੋਟ ਕੈਂਸਲ ਕਰ ਦਿਓ ਉਹਨਾਂ ਦੀ ਬਾਹਰ। ਮੈਂ ਉਦੋਂ ਇਹੀ ਗੱਲ ਕਹੀ ਸੀ ਖਹਿਰਾ ਸਾਹਿਬ ਤੇ ਕਾਂਗਰਸ ਪਾਰਟੀ ਇਸ ਤੇ ਜਲਦੀ ਇਹਨੂੰ ਇਸ ਇਸ ਜਿਹੜੀ ਚੰਗਿਆਰੀ ਇਹ ਲਾਈ ਆ, ਤੀਲੀ ਲਾਈ ਆ, ਉਹਨੂੰ ਜਲਦੀ ਤੋਂ ਜਲਦੀ ਬੁਝਾਏ, ਨਹੀਂ ਇਹਦਾ ਅਸਰ ਸਾਨੂੰ ਬਾਹਰਲੀਆਂ ਸਟੇਟਾਂ 'ਚ ਦਿਖਣ ਲੱਗ ਜਾਏਗਾ।
ਹਾਂਜੀ
ਉਹੀ ਗੱਲ ਹੋ ਗਈ।
ਜੀ
ਅੱਜ ਫੇਰ ਫੇਰ ਹਿਮਾਚਲ 'ਚ ਹੋ ਰਹੀ ਆ। ਅੱਜ ਹਿਮਾਚਲ ਵਾਲਿਆਂ ਨੂੰ ਫੇਰ ਇੱਕ ਰੋਪੜ ਦੇ ਵਿੱਚ ਉਹਦੇ ਨਾਲ ਮਾਰਕੁੱਟ ਕੀਤੀ ਗਈ, ਤੇ ਫਿਰ ਇਹਦਾ ਅਸਰ ਆ ਜਿਹੜਾ ਆ ਸਾਡੀਆਂ ਗਰਮੀਆਂ ਛੁੱਟੀਆਂ ਚੱਲ ਰਹੀਆਂ, ਹਿਲ ਸਟੇਸ਼ਨ ਤੇ ਸਾਡਾ ਸਾਰਾ ਪੰਜਾਬ ਘੁੰਮਣ ਫਿਰਨ ਗਿਆ ਹੋਇਆ।
ਜੀ ਬਿਲਕੁਲ
ਆਪਾਂ ਇਹੋ ਜਿਹਾ ਕੀ ਕੀ ਬੀਜ ਰਹੇ ਹਾਂ, ਕੀ ਇਹ ਜ਼ਹਿਰ ਬੀਜ ਰਹੇ ਹਾਂ ਆਪਾਂ?
ਜੀ
ਇੱਕ ਪਹਿਲਾਂ ਪੰਜਾਬ 'ਚ ਤੁਸੀਂ ਨਸ਼ਾ ਜਿਹੜਾ ਹੈ ਉਹ ਬੀਜਿਆ ਹੋਇਆ, ਹੁਣ ਤੁਸੀਂ ਆਹ ਦੇਸ਼ ਨੂੰ ਵੰਡਣ ਦਾ, ਪਾੜ ਪਾਉਣ ਦੀ ਆਪਸ ਵਿੱਚ ਇਹ ਬੀਜਣ ਲੱਗ ਗਏ।
ਲਗਾਤਾਰ ਬਿਲਕੁਲ
ਆਪਾਂ ਜਾਣਾ ਕਿੱਥੇ ਚਾਹੁੰਦੇ ਹਾਂ? ਆਪਾਂ ਮਿਨੋਰਿਟੀ ਸਟੇਟ ਆ, ਆਪਾਂ ਬਾਰਡਰ ਸਟੇਟ ਆ, ਤੇ ਆਪਾਂ ਕਿਹਦੇ ਕਿਹਦੇ ਨਾਲ ਦੁਸ਼ਮਣੀ ਲੈਣੀ ਚਾਹੁੰਦੇ ਆ? ਮੈਨੂੰ ਨਹੀਂ ਸਮਝ ਆਉਂਦੀ। ਮੈਂ ਕੱਲ ਇੱਕ ਬੜੇ ਸੀਨੀਅਰ ਆਫੀਸਰ ਜਿਹੜੇ ਯੂਪੀਐਸਸੀ ਦੇ ਮੈਂਬਰ ਵੀ ਹੁਣ ਰਿਟਾਇਰ ਹੋਏ ਨੇ, ਤੇ ਪਹਿਲਾਂ ਸਾਡੇ ਆਈਐਫ ਸੀਨੀਅਰ ਫੋਰਨ ਸਰਵਿਸ ਤਕਰੀਬਨ ਹਾਲੈਂਡ, ਨੀਦਰਲੈਂਡ, ਇਹ ਇਹ ਦੁਬਈ, ਈਰਾਨ, ਕੈਨੇਡਾ, ਸਾਰੀਆਂ ਸਟੇਟਾਂ 'ਚ, ਇਹਨਾਂ ਦੇਸ਼ਾਂ 'ਚ ਉਹ ਜੋ ਆਪਣੇ ਐਮਬੈਸਡਰ ਰਹੇ ਆ।
ਜੀ
ਤੇ ਕੱਲ ਮੈਂ ਟ੍ਰੇਨ 'ਚ ਜਦੋਂ ਆ ਰਿਹਾ ਸੀ, ਟਰੈਵਲ ਕਰ ਰਿਹਾ ਸੀ, ਉਹਨਾਂ ਨੇ ਮੈਨੂੰ ਦੇਖਿਆ ਵੀ ਇਹ ਨਵੇਂ ਮਿਨਿਸਟਰ ਬਣੇ ਆ ਤੇ ਅੱਜ ਤਾਂ ਉਹ ਨੀਅਰ ਅੱਸੀ ਹੋਣਗੇ। ਉਹਨਾਂ ਨੇ ਇਹ ਮੈਨੂੰ ਗੱਲ ਕਹੀ ਵੀ ਕਿਤੇ ਵੀ ਕਿਸੇ ਵੀ ਜਗ੍ਹਾ ਤੇ ਕਿਸੇ ਪੰਜਾਬੀ ਸਿੱਖ ਨਾਲ ਕਿਤੇ ਵੀ ਕੋਈ ਕਮੀ ਨਹੀਂ ਰਹਿੰਦੀ। ਦੋ ਬੰਦੇ ਪੰਜਾਬੀ ਪਿਛਲੀ U P S C, I A S, I A F, I P S ਇਹ ਸਿਲੈਕਟ ਕਰਨ ਚ ਗੁਰਬਚਨ ਜੱਗ ਸਾਡੇ ਪੰਜਾਬ ਦੇ ਸੀ, ਮੈਂਬਰ ਰਹੇ ਆ। ਇਹ ਜਿਨ੍ਹਾਂ ਦਾ ਮੈਂ ਗੱਲ ਕਰ ਰਿਹਾ ਸਰਦਾਰ ਜੀ ਦੀ, ਇਹ ਯੂਪੀਐਸਸੀ ਦੇ ਮੈਂਬਰ ਹੁਣੀ ਕੁਛ ਚਿਰ ਜਿਹੜਾ ਹੋਇਆ ਰਿਟਾਇਰ ਹੋਏ ਨੇ। ਕਿਸੇ ਪਾਸੇ ਕੋਈ ਕਮੀ ਹੋਣੀ ਹੈ ਤੇ ਦਰੇਰਾਂ ਪਾਉਣ ਵਾਲੇ ਪੋਲੀਟੀਕਲ ਪਾਰਟੀਆਂ ਏ, ਇਹਨਾਂ ਨੂੰ ਮੂੰਹ ਤੋੜ ਜਿਹੜੀ ਖਾਣੀ ਪਊਗੀ, ਇਹਨਾਂ ਨੂੰ ਲੋਕ ਜਿਹੜਾ ਜਵਾਬ ਉਹ ਦੇਣਗੇ।
ਇਸ ਵੇਲੇ ਇੱਕ ਅਹਿਮ ਮੁੱਦਾ ਚੱਲ ਰਿਹਾ ਹੈ ਕਿ ਬੇਰੁਜ਼ਗਾਰੀ, ਜਿਵੇਂ ਫੂਡ ਮਿਨਿਸਟਰੀ ਤੁਹਾਨੂੰ ਮੰਤਰਾਲੇ ਮਿਲਿਆ ਹੈ, ਤੇ ਕੀ ਲੱਗਦਾ ਤੁਸੀਂ ਇੰਡਸਟਰੀਆਂ ਕੁਝ ਲਗਵਾਓਗੇ ਜਿਨ੍ਹਾਂ ਨੂੰ ਰੋਜ਼ਗਾਰ ਨਹੀਂ ਹੈਗਾ ਜਿਹਨਾਂ ਦੇ ਕੋਲ?
ਇਹ ਮੁੱਦਾ ਬਹੁਤ ਵੱਡਾ ਹੈ। ਜਿਸ ਤਰੀਕੇ ਨਾਲ ਸਾਡੇ ਪਾਪੂਲੇਸ਼ਨ ਆਬਾਦੀ ਵੱਧ ਰਹੀ ਆ, ਜੇ ਮੈਂ ਪਿਛਲੇ ਦਿਨਾਂ 'ਚ ਦੇਖਾਂ, ਮੈਂ ਡਾਟਾ ਨੰਬਰ ਮੈਂ ਦੇਖ ਰਿਹਾ ਸੀ, ਜੇ ਸਭ ਤੋਂ ਵੱਧ ਕਿਸੇ ਮਿਨਿਸਟਰੀ ਨੇ EMPLOYMENT ਦਿੱਤੀ ਹੈ ਪਿਛਲੇ ਦਿਨਾਂ 'ਚ ਤਾਂ ਫੀਡ ਫੂਡ ਪ੍ਰੋਸੈਸਿੰਗ ਮਿਨਿਸਟਰੀ ਨੇ ਦਿੱਤੀ ਹੈ।
ਜੀ।
ਪਰ ਉਹ ਮਿਨਿਸਟਰੀ ਕਈ ਚਿਰ ਤੋਂ ਉਹ ਮਿਨਿਸਟਰੀ ਹੈ ਜਿਹੜੀ, ਰੀਜ਼ਨ ਕੋਈ ਵੀ ਹੋ ਸਕਦੇ ਆ, ਪਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸਾਨੂੰ ਗੱਲ ਕਹੀ ਜਦੋਂ ਅਸੀਂ ਮਿਲਣ ਗਏ ਵੀ ਇਹ ਮਿਨਿਸਟਰੀ ਥੋੜਾ ਪਿੱਛੇ ਰਹਿ ਗਈ, ਇਗਨੋਰ ਹੋ ਗਈ, ਉਹਦੇ ਕਾਰਨ ਕੀ ਨੇ ਉਹ ਅਲੱਗ ਗੱਲ ਆ। ਪਰ ਮੈਂ ਆਉਣ ਵਾਲੇ ਦਿਨਾਂ 'ਚ ਇਹ ਮਿਨਿਸਟਰੀ ਨੂੰ ਬੜਾ ਧਿਆਨ ਨਾਲ, ਇਹਦੇ 'ਚ ਕੋਈ ਫੰਡ ਦੀ ਕਮੀ ਨਹੀਂ ਰਹੇਗੀ, ਪੈਸੇ ਦੀ ਕਮੀ ਨਹੀਂ ਰਹੇਗੀ, ਕਿ ਲੋਕਾਂ ਨੂੰ ਵੱਧ ਤੋਂ ਵੱਧ ਸਬਸਿਡੀ ਦਿੱਤੀ ਜਾਵੇ। ਸਾਡੇ ਦੁੱਧ ਦਾ ਐਡਾ ਵੱਡਾ ਕੰਮ ਆ, ਸਾਡੇ ਫਰੂਟਾਂ ਦਾ ਐਡਾ ਕੰਮ ਆ, ਪੈਰਿਸ਼ੇਬਲ ਗੁੱਡ, ਸਾਡੀਆਂ ਸਬਜ਼ੀਆਂ ਦਾ ਇੰਨਾ ਕੰਮ ਆ, ਉਹ ਅਸੀਂ ਜੋੜਾਂਗੇ। ਸਾਡੇ ਇੰਡਸਟਰੀ ਚਾਹੇ ਛੋਟਾ, ਅੱਜ ਆ ਮਖਾਣੇ ਦੀ ਗੱਲ ਕਰ ਲਓ, ਅੱਜ ਪਾਪੜ ਦੀ ਗੱਲ ਕਰ ਲਓ, ਅੱਜ ਕਿਸੇ ਚੀਜ਼ ਦੀ, ਅੱਜ ਅਚਾਰ ਦੀ ਗੱਲ ਕਰ ਲਓ, ਚਟਨੀਆਂ ਦੀ ਗੱਲ ਕਰ ਲਓ, ਮੁਰੱਬਿਆਂ ਦੀ ਗੱਲ ਕਰ ਲਓ, ਛੋਟਾ ਸੈਲਫ ਹੈਲਪ ਗਰੁੱਪ ਕਿੰਨਾ ਕੰਮ ਕਰ ਸਕਦੇ ਆ, ਉਹ ਅਸੀਂ ਨਾਲ ਜੋੜਾਂਗੇ ਵੀ ਘਰ ਦੇ ਵਿੱਚ ਘਰ ਦੀਆਂ ਲੇਡੀਜ਼ ਨੇ ਜਿਹੜੀਆਂ ਉਹ ਕੰਮ ਕਰ ਸਕਣ, ਉਹਨਾਂ ਨੂੰ ਇਹਦੇ ਲਈ ਚੰਗਾ ਜਿਹੜਾ ਉਹਨਾਂ ਦਾ ਉਹਨਾਂ ਨੂੰ ਉਹ ਸਮਾਨ ਵੇਚਣ ਲਈ ਉਹ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਵੇ, ਉਹਨਾਂ ਦੀ ਮਦਦ ਕੀਤੀ ਜਾਵੇ, ਉਹ ਸਮਾਨ ਸਹੀ ਜਗ੍ਹਾ ਤੇ ਪਹੁੰਚ ਸਕੇ, ਉਹਦੀ ਪੈਕੇਜਿੰਗ ਪ੍ਰੋਪਰ ਵਧੀਆ ਹੋ ਸਕੇ। ਤੇ ਇਹ ਸਾਰੀਆਂ ਚੀਜ਼ਾਂ ਅਸੀਂ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਇਹਨੂੰ ਚੇਂਜ ਕਰਾਂਗੇ।
ਤੇ ਹੁਣ ਸਾਡੇ ਨਾਲ ਜੁੜੇ ਨੇ ਭਾਜਪਾ ਤਾਜਪੁਰ ਮੰਡਲ ਤੋਂ ਦੇ ਅਧਿਅਕਸ਼ ਹਰਬੰਸ ਸਲੂਜਾ ਜੀ, ਤੇ ਗੱਲਬਾਤ ਕਰਾਂਗੇ ਅੱਜ ਦੇ ਸਵਾਗਤ ਕਾਰਜਕ੍ਰਮ ਦੇ ਬਾਰੇ। ਨਮਸਕਾਰ ਸਰ।
ਨਮਸਤੇ ਜੀ, ਨਮਸਤੇ।
ਅੱਜ ਦਾ ਜਿਹੜਾ ਇਹ ਸਵਾਗਤ ਸਮਾਗਮ ਰੱਖਿਆ ਗਿਆ ਹੈ, ਕੀ ਕਹਿਣਾ ਚਾਹੋਗੇ?
ਅੱਜ ਸਾਡੇ ਤਾਜਪੁਰ ਮੰਡਲ ਲਈ ਇਹ ਨਹੀਂ, ਪੂਰੇ ਲੁਧਿਆਣੇ ਲਈ ਬੜਾ ਹੀ ਗਰਵ ਦਾ ਵਿਸ਼ਾ ਹੈ ਕਿ ਲੁਧਿਆਣੇ ਤੋਂ ਭਾਰਤੀ ਜਨਤਾ ਪਾਰਟੀ ਦਾ ਇੱਕ ਐਸਾ ਮਿਹਨਤੀ ਤੇ ਹੋਣਹਾਰ Ravneet Bittu ਜੀ ਨੂੰ ਪ੍ਰਧਾਨ ਮੰਤਰੀ ਮੋਦੀ ਨੇ ਇਸ ਲਾਇਕ ਸਮਝਾ, ਉਹ ਪੰਜਾਬ ਦੇ ਪੁੱਤਰ ਨੂੰ ਬੜਾ ਵੱਡਾ ਮਾਣ ਦਿੱਤਾ ਕਿ ਅੱਜ ਉਹਨਾਂ ਨੇ ਕੇਂਦਰ ਵਿੱਚ ਆਪਣੇ ਕੈਬਨਿਟ ਵਿੱਚ ਖਾଦ୍य ਪ੍ਰਸੰਸਕਰਨ ਐਵੰ ਰੇਲ ਰਾਜ ਮੰਤਰੀ ਦਾ ਅਹੁਦਾ ਦੇ ਕੇ ਉਹਨਾਂ ਨਾ ਸਿਰਫ ਲੁਧਿਆਣੇ ਦਾ ਮਾਣ ਵਧਾਇਆ, ਬਲਕਿ ਪੂਰੇ ਪੰਜਾਬ ਦਾ ਮਾਣ ਵਧਾਇਆ। ਅਸੀਂ ਰਿਣੀ ਹਾਂ ਨਰਿੰਦਰ ਭਾਈ ਮੋਦੀ ਜੀ ਨੇ, ਜਿਨ੍ਹਾਂ ਨੇ ਇੰਨਾ ਵੱਡਾ ਮਾਸ ਮਾਨ ਪੰਜਾਬੀਆਂ ਨੂੰ ਬਖਸ਼ਿਆ।
ਕਿਸ ਤਰ੍ਹਾਂ ਦਾ ਏਜੰਡਾ ਦੇਖਦੇ ਹੋ ਲੁਧਿਆਣੇ ਵਾਸਤੇ ਕਿ ਹੁਣ ਕੇਂਦਰੀ ਮੰਤਰੀ ਬਣ ਗਏ ਨੇ ਤੇ ਲੋਕਾਂ ਨੂੰ ਬੜੀ ਉਮੀਦ ਹੈ ਕਿ ਹੁਣ ਸਾਨੂੰ ਲੁਧਿਆਣੇ ਦੇ ਵਿੱਚ ਵੀ ਬਹੁਤ ਕੁਝ ਸੁਧਾਰ ਦੇਖਣ ਨੂੰ ਮਿਲੇਗਾ?
ਬਿਲਕੁਲ ਜੀ, ਦੇਖੋ ਜੀ, ਇਹ ਤੇ ਸਰਵਵਿਦਿਤ ਹੈ ਕਿ ਸਾਰੀਆਂ ਪਾਰਟੀਆਂ ਕੋਮਾ ਵਿੱਚ ਹਨ ਇਸ ਟਾਈਮ, ਖਾਸ ਕਰ ਪੰਜਾਬ ਵਿੱਚ। ਭਾਰਤੀ ਜਨਤਾ ਪਾਰਟੀ ਦਾ ਭਵਿੱਖ ਬਹੁਤ ਉਜਵਲ ਹੈ। ਇਹ ਪਹਿਲੀ ਵਾਰੀ ਭਾਰਤੀ ਜਨਤਾ ਪਾਰਟੀ ਆਪਣੇ ਦਮ ਤੇ ਚੁਣਾਵ ਲੜੀ ਹੈ ਔਰ ਹਰ ਪਾਰਟੀਆਂ ਨੂੰ ਤਰਥੱਲੀ ਮਚ ਗਈ ਜਦੋਂ ਵੋਟ ਸ਼ੇਅਰ ਸਾਡੇ ਦੇਖੇ। ਹਰ ਜਗ੍ਹਾ ਵੋਟ ਸ਼ੇਅਰ ਸਾਡੇ ਬਹੁਤ ਜ਼ਬਰਦਸਤ ਵਧੇ। ਆਉਣ ਵਾਲੇ ਸਮੇਂ ਵਿੱਚ ਪੰਜਾਬ ਦਾ ਭਵਿੱਖ ਭਾਰਤੀ ਜਨਤਾ ਪਾਰਟੀ ਤੇ ਕਮਲ ਦਾ ਨਿਸ਼ਾਨ ਹੈ।
ਤੇ ਜਿਵੇਂ ਕਿ ਤੁਸੀਂ ਦੇਖਿਆ, ਅਸੀਂ ravneet bittu ਜੀ ਦੇ ਨਾਲ ਗੱਲਬਾਤ ਕੀਤੀ ਹੈ ਕਿ ਪੰਜਾਬ ਦੇ ਜਿਹੜੇ ਅਹਿਮ ਮੁੱਦੇ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਧਿਆਨ ਦੇ ਵਿੱਚ ਲਿਆਂਦਾ ਜਾਵੇਗਾ ਤੇ ਹੁਣ ਦੇਖਣਾ ਇਹ ਹੋਵੇਗਾ ਕਿ ਮੰਤਰੀ ਬਣਨ ਤੋਂ ਬਾਅਦ ਲੋਕਾਂ ਨੂੰ ਜੋ ravneet bittu ਜੀ ਦੇ ਨਾਲ ਉਮੀਦਾਂ ਨੇ, ਉਹ ਕਿੰਨਾ ਖਰੇ ਉਤਰਦੇ ਨੇ। ਧੰਨਵਾਦ।